ਮਾਲ ਗੱਡੀਆਂ ਚਲਾਉਣ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਰੇਲਵੇ ਮੰਤਰਾਲੇ ਵਿਚਾਲੇ ਖਿੱਚੋਤਾਣ ਲਗਾਤਾਰ ਜਾਰੀ ਹੈ। ਰੇਲਵੇ ਮੰਤਰਾਲੇ ਨੇ ਹੁਣ ਸਿਰਫ ਮਾਲ ਗੱਡੀਆਂ ਦੀ ਆਵਾਜਾਈ ਸ਼ੁਰੂ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਸੋ ਮਾਲ ਗੱਡੀਆਂ ਚਲਾਉਣ ਨੂੰ ਲੈ ਕੇ ਪੰਜਾਬ ਸਰਕਾਰ ਤੇ ਰੇਲਵੇ ਵਿਭਾਗ ਵਿਚਕਾਰ ਖਿੱਚੋਤਾਣ ਲਗਾਤਾਰ ਬਣੀ ਹੋਈ ਹੈ। ਰੇਲ ਮੰਤਰਾਲੇ ਨੇ ਸਾਫ਼ ਕਰ ਦਿੱਤਾ ਹੈ ਕਿ ਸਿਰਫ ਮਾਲ ਗੱਡੀਆਂ ਨਹੀਂ ਚਲਾਈਆਂ ਜਾਣਗੀਆਂ। ਰੇਲ ਮੰਤਰਾਲੇ ਨੇ ਸਾਰੀਆਂ ਟ੍ਰੇਨਾਂ ਲਈ ਰੇਲਵੇ ਟਰੈਕ ਅਤੇ ਸਟੇਸ਼ਨ ਖਾਲੀ ਕਰਾਉਣ ਲਈ ਆਖਿਆ। ਸੋ ਕੇਂਦਰ ਵੱਲੋਂ ਜੋ ਰੇਲਵੇ ਵਿਭਾਗ ਹੈ, ਉਸਨੇ ਇਹ ਸਾਫ਼ ਕਰ ਦਿੱਤਾ ਹੈ ਤੇ ਨਾਲ ਹੀ ਕਿਹਾ ਕਿ ਪੰਜਾਬ ਸਰਕਾਰ ਦੇ ਬਿਆਨ ਗੁੰਮਰਾਹ ਕਰਨ ਵਾਲੇ ਨੇ। ਰੇਲ ਮੰਤਰਾਲੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੇ ਮਾਲ ਗੱਡੀਆਂ ਦੀ ਰੇਲਵੇ ਟਰੈਕ ਖਾਲੀ ਹੋਣ ਦਾ ਬਿਆਨ ਦਿੱਤਾ ਸੀ। ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਕਿਸਾਨਾਂ ਦੇ ਮੁਜ਼ਾਹਰੇ ਵਾਲੀਆਂ ਸਾਰੀਆਂ 21 ਥਾਵਾਂ ਨੂੰ ਖਾਲੀ ਕਰਤਾ ਗਿਆ। ਕਿਸਾਨ ਯੂਨੀਅਨਾਂ ਦੇ ਨਾਲ ਯਾਤਰੀ ਰੇਲ ਗੱਡੀਆਂ ਚਾਲੂ ਕਰਾਉਣ ਸੰਬੰਧੀ ਗੱਲਬਾਤ ਜਾਰੀ ਰੱਖਣ ਦੀ ਗੱਲ ਹੁਣ ਪੰਜਾਬ ਸਰਕਾਰ ਨੇ ਕਹੀ ਹੈ। ਸੋ ਇਹ ਖਿੱਚੋਤਾਣ ਜਿਹੜੀ ਹੈ ਪੰਜਾਬ ਸਰਕਾਰ ਅਤੇ ਰੇਲ ਮੰਤਰਾਲੇ ਵਾਲੇ ਵਿਚਾਲੇ ਸਾਫ਼ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਮਾਲ ਗੱਡੀਆਂ ਨੂੰ ਬਹਾਲ ਕਰਨ ਦੀ ਮੰਗ ਕੀਤੀ ਗਈ ਸੀ। ਰੇਲ ਮੰਤਰਾਲੇ ਨੇ ਸਾਫ਼ ਕਰਤਾ ਕਿ ਸਿਰਫ ਮਾਲ ਗੱਡੀਆਂ ਨਹੀਂ ਚਲਾਈਆਂ ਜਾਣਗੀਆਂ, ਯਾਤਰੀ ਗੱਡੀਆਂ ਨੂੰ ਵੀ ਚਲਾਉਣਾ ਜੇ ਨਾਲ ਜ਼ਰੂਰੀ ਹੋਏਗਾ, ਇਸ ਦੇ ਲਈ ਤਮਾਮ ਜਿਹੜੇ ਟਰੈਕਸ ਨੇ ਉਹ ਖਾਲੀ ਕਰਾਉਣੇ ਲਾਜ਼ਮੀ ਹੋਣਗੇ। ਤਰਲੋਚਨ ਜੀ ਦੇ ਨਾਲ ਗੱਲ ਕਰਦੇ ਹਾਂ। ਤਰਲੋਚਨ ਜੀ, ਖਿੱਚੋਤਾਣ ਹਲੇ ਵੀ ਬਰਕਰਾਰ ਹੈ, ਸਥਿਤੀ ਹਲੇ ਵੀ ਭੰਬਲਭੂਸੇ ਵਾਲੀ ਬਣੀ ਹੋਈ ਹੈ। ਰੇਲ ਮੰਤਰਾਲਾ ਕੁਝ ਕਹਿੰਦਾ ਹੈ, ਸੂਬਾ ਸਰਕਾਰ ਕੁਝ ਕਹਿੰਦੀ ਹੈ।
ਰੇਲਵੇ ਵਿਭਾਗ ਵੱਲੋਂ ਜਿਹੜਾ ਇੱਕ ਨਵਾਂ ਸਟੈਂਡ ਲੈ ਲਿਆ ਹੁਣ, ਇਹਨੇ ਪੰਜਾਬ ਦੀ ਚਿੰਤਾ ਹੋਰ ਵਧਾ ਦਿੱਤੀ ਹੈ ਔਰ ਪੰਜਾਬ ਸਰਕਾਰ ਲਈ ਵੱਡੀ ਮੁਸੀਬਤ ਖੜੀ ਹੋ ਗਈ ਹੈ। ਦਰਅਸਲ ਪੰਜਾਬ ਸਰਕਾਰ ਨੇ ਲੰਬੇ ਯਤਨਾਂ ਤੋਂ ਬਾਅਦ, ਅਪੀਲਾਂ ਦਲੀਲਾਂ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਨੂੰ ਮਨਾ ਲਿਆ ਸੀ ਕਿ ਮਾਲ ਗੱਡੀਆਂ ਨਾਲ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਬਿਜਲੀ ਜਿਹੜੀ ਗੁੱਲ ਹੋ ਸਕਦੀ ਹੈ, ਖਾਦ ਦੀ ਸਮੱਸਿਆ, ਬਾਰਦਾਨੇ ਦੀ ਸਮੱਸਿਆ ਔਰ ਮੰਡੀਆਂ ਵਿੱਚ ਜਿਹੜਾ ਝੋਨਾ ਆਇਆ ਉਹਦੀ ਲਿਫਟਿੰਗ ਦੀ ਬਹੁਤ ਵੱਡੀ ਸਮੱਸਿਆ ਖੜੀ ਹੋ ਗਈ ਹੈ। ਜਿਸ ਤੋਂ ਬਾਅਦ ਕੱਲ ਸ਼ਾਮ ਤੱਕ ਪੰਜਾਬ ਸਰਕਾਰ ਰੇਲ ਟਰੈਕਾਂ ਤੋਂ ਇਲਾਵਾ ਪਲੇਟਫਾਰਮ ਤੇ ਰੇਲਵੇ ਸਟੇਸ਼ਨਾਂ ਤੋਂ ਕਿਸਾਨਾਂ ਨੂੰ ਬਾਹਰ ਕੱਢਣ ਲਈ ਤਕਰੀਬਨ ਕਾਮਯਾਬ ਹੋ ਗਈ ਸੀ। ਪਰ ਰਾਤ ਰੇਲ ਵਿਭਾਗ ਨੇ ਇੱਕ ਨਵਾਂ ਜਿਹੜਾ ਸ਼ਰਤ ਲਾਤੀ ਹੈ ਵੀ ਰੇਲ ਗੱਡੀਆਂ ਨਹੀਂ, ਜੇ ਯਾਤਰੂ ਗੱਡੀਆਂ ਦੀ ਵੀ ਪਰਮਿਸ਼ਨ ਨਾ ਦਿੱਤੀ ਗਈ, ਉਹਦੇ ਲਈ ਵੀ ਪੰਜਾਬ ਸਰਕਾਰ ਨੇ ਟਰੈਕ ਨਾ ਖੋਲੇ ਤੇ ਉਹ ਕੋਈ ਗੱਡੀ ਨਹੀਂ ਚਲਾਉਣਗੀ। ਦਰਅਸਲ ਪੰਜਾਬ ਦੀਆਂ ਸਾਰੀਆਂ 32 ਕਿਸਾਨ ਜਥੇਬੰਦੀਆਂ ਦਾ ਫੈਸਲਾ ਹੈ ਕਿ ਉਹ ਟਰੈਕਾਂ ਤੋਂ, ਉਹ ਰੇਲਵੇ ਸਟੇਸ਼ਨਾਂ ਤੋਂ ਤੇ ਜਿਹੜੇ ਪਲੇਟਫਾਰਮ ਉਹਨਾਂ ਤੋਂ ਬਾਹਰ ਹੋ ਗਏ ਨੇ, ਸਿਰਫ ਮਾਲ ਗੱਡੀਆਂ ਚਲਾਉਣ ਦੀ ਇਜਾਜ਼ਤ ਦਿੱਤੀ ਜਾਊਗੀ, ਯਾਤਰੀ ਗੱਡੀਆਂ ਜਿਹੜੀਆਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ, ਜਿਹਦੇ ਬਾਰੇ ਭਾਰਤ ਸਰਕਾਰ ਨੂੰ, ਰੇਲ ਵਿਭਾਗ ਨੂੰ, ਭਾਰਤ ਦੇ ਖੁਫੀਆ ਵਿੰਗਾਂ ਨੂੰ ਬੜਾ ਕਲੀਅਰ ਪਤਾ ਸੀ।
ਜੀ
ਪਰ ਜਦੋਂ ਕੱਲ ਰੇਲ ਟਰੈਕ ਖਾਲੀ ਹੋ ਗਏ ਮਾਲ ਗੱਡੀਆਂ ਲਈ, ਤੇ ਹੁਣ ਜਿਹੜਾ ਰੇਲਵੇ ਵਿਭਾਗ ਨੇ ਇਹ ਸ਼ਰਤ ਲਾਤੀ ਆ, ਉਹਦੇ ਨਾਲ ਬਹੁਤ ਵੱਡੀ ਸਮੱਸਿਆ ਖੜੀ ਹੋ ਗਈ ਔਰ ਟਕਰਾਅ ਵੀ ਪੈਦਾ ਹੋ ਗਿਆ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਬੜਾ ਸਪਸ਼ਟ ਕਿਹਾ, ਜਿੰਨਾ ਚਿਰ ਕੇਂਦਰੀ ਖੇਤੀ ਕਾਨੂੰਨ ਵਾਪਸ ਨਹੀਂ ਹੁੰਦੇ, ਉਹ ਯਾਤਰੂ ਰੇਲ ਗੱਡੀਆਂ ਨੂੰ ਜਾਣ ਦੀ ਇਜਾਜ਼ਤ ਨਹੀਂ ਦੇਣਗੇ। ਸੋ ਇਹ ਸਟੈਂਡ ਜਿਹੜਾ ਹੁਣ ਭਾਰਤ ਸਰਕਾਰ ਨੇ, ਰੇਲਵੇ ਵਿਭਾਗ ਨੇ ਲਿਆ, ਉਹਦੇ ਬਾਰੇ ਪੰਜਾਬ ਸਰਕਾਰ ਕਿਵੇਂ ਬਚਾਅ ਕਰਦੀ ਜਾਂ ਕਿਵੇਂ ਭਾਰਤ ਸਰਕਾਰ ਨੂੰ ਮਨਾਉਂਦੀ, ਇਹ ਬਹੁਤ ਵੱਡਾ ਸਵਾਲ ਖੜਾ ਹੋ।
ਜੀ ਬਿਲਕੁਲ, ਬਹੁਤ ਵੱਡਾ ਸਵਾਲ ਖੜਾ ਹੋ ਗਿਆ। ਕਿਤੇ ਨਾ ਕਿਤੇ ਕੇਂਦਰ ਦੀ ਇਹ ਮਨਸ਼ਾ ਸਾਫ਼ ਨਜ਼ਰ ਆ ਰਹੀ ਕਿ ਕਿਸੇ ਨਾ ਕਿਸ ਤਰ੍ਹਾਂ ਦਬਾਅ ਜਿਹੜਾ ਹੈ ਬਣਾਇਆ ਜਾਏ ਤਾਂ ਜੋ ਕਿਸਾਨਾਂ ਦਾ ਇਹ ਅੰਦੋਲਨ ਜਿਹੜਾ ਹੈ ਉਹ ਪਿੱਛੇ ਹਟਣ ਨੂੰ ਤਿਆਰ ਹੋ ਜਾਣ। ਅਜਿਹੇ ਵਿਚਕਾਰ ਸਥਿਤੀ ਜਿਹੜੀ ਹੈ ਉਹ ਚਿੰਤਾਜਨਕ ਬਣਦੀ ਨਜ਼ਰ ਆ ਰਹੀ ਹੈ ਔਰ ਸੂਬਾ ਸਰਕਾਰ ਲਈ ਵੱਡੀ ਮੁਸ਼ਕਲ ਖੜੀ ਹੋ ਰਹੀ ਹੈ।
ਰਾਧਾ ਜੀ, ਸਾਰੇ ਪੰਜਾਬ ਦੀ ਬਹੁਤ ਵੱਡੀ ਚਿੰਤਾ, ਕਿਉਂਕਿ ਭਾਰਤ ਸਰਕਾਰ ਦੇ ਸਖਤ ਸਟੈਂਡ, ਭਾਰਤ ਸਰਕਾਰ ਦੇ ਅੜੀਅਲ ਸਟੈਂਡ, ਭਾਰਤ ਸਰਕਾਰ ਦੇ ਨਾ ਮੰਨਣ ਵਾਲੇ ਸਟੈਂਡ ਔਰ ਭਾਰਤ ਸਰਕਾਰ ਵੱਲੋਂ ਅੱਜ ਤੱਕ ਵੀ ਕਿਸਾਨ ਜਥੇਬੰਦੀਆਂ ਨੂੰ ਕਿਸੇ ਤਰ੍ਹਾਂ ਸ਼ਾਂਤ ਕਰਨ ਲਈ ਕੋਈ ਯਤਨ ਨਾ ਕਰਨਾ, ਗੱਲਬਾਤ ਲਈ ਨਾ ਬਣਾਉਣਾ, ਉਲਟਾ ਇਦਾਂ ਦੀਆਂ ਸ਼ਰਤਾਂ ਲਾਉਣ ਤੋਂ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਜਿਹੜੇ ਸੰਘਰਸ਼ੀਲ ਕਿਸਾਨ ਨੇ, ਜਿਹੜੇ ਬੜੇ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰ ਰਹੇ, ਉਹਨਾਂ ਨੂੰ ਉਕਸਾਉਣ ਦੀ ਕਾਰਵਾਈ ਵੀ ਹੋ ਸਕਦੀ ਹੈ।
ਜੀ
ਸੋ ਸਥਿਤੀ ਬਹੁਤ ਨਾਜ਼ੁਕ ਬਣ ਗਈ। ਨਾਜ਼ੁਕ ਦੋ ਕਾਰਨਾਂ ਕਰਕੇ ਬਣ ਗਈ। ਇੱਕ ਪਾਸੇ ਮਾਲ ਗੱਡੀਆਂ ਨਾ ਚੱਲਣ ਨਾਲ, ਜਿਵੇਂ ਆਪਾਂ ਪਹਿਲਾਂ ਦੱਸਿਆ, ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ, ਪੰਜਾਬ ਦਾ ਉਦਯੋਗ ਬੰਦ ਹੋ ਰਿਹਾ, ਕੱਚਾ ਮਾਲ ਨਹੀਂ ਆ ਰਿਹਾ, ਉਦਯੋਗ ਬੰਦ ਹੋਣ ਦੇ ਕਿਨਾਰੇ ਬੈਠੇ ਨੇ, ਬਿਜਲੀ ਦੀ ਸਮੱਸਿਆ।
ਜੀ
ਉਹ ਦੂਸਰੇ ਪਾਸੇ ਕਿਸਾਨਾਂ ਵਿੱਚ ਵੀ ਕਿਸੇ ਨਾ ਕਿਸੇ ਢੰਗ ਨਾਲ ਭਾਰਤ ਸਰਕਾਰ ਦਾ ਜਿਹੜਾ ਇਹ ਵਤੀਰਾ, ਉਹਦੇ ਨਾਲ ਰੋਹ ਜਿਹੜਾ ਵੱਧ ਸਕਦਾ ਹੈ। ਸੋ ਜੇ ਭਾਰਤ ਸਰਕਾਰ ਦੇ ਸਟੈਂਡ ਇਹੀ ਰਹੇ ਤਾਂ ਤੁਸੀਂ ਜਿਵੇਂ ਕਿਹਾ, ਪੰਜਾਬ ਲਈ ਬਹੁਤ ਵੱਡੀ ਚਿੰਤਾ ਵਾਲੀ ਗੱਲ ਹੈ। ਜਿੱਥੇ ਨੁਕਸਾਨ ਹੋਊਗਾ, ਉੱਥੇ ਇਹ ਸੰਘਰਸ਼ ਜਿਹੜਾ ਆ ਉਹ ਹੋਰ ਤਿੱਖਾ ਰੂਪ ਵੀ ਅਖਤਿਆਰ ਕਰ ਸਕਦਾ।
ਬਿਲਕੁਲ, ਸੰਘਰਸ਼ ਜਿਹੜਾ ਹੈ ਤਿੱਖਾ ਹੋ ਸਕਦਾ ਹੈ, ਲੇਕਿਨ ਹੁਣ ਸੂਬਾ ਸਰਕਾਰ ਅੱਗੇ ਕਿਸ ਤਰ੍ਹਾਂ ਦੇ ਨਾਲ ਕਦਮ ਚੁੱਕਦੀ ਹੈ? ਕਿਆ ਕਿਸਾਨਾਂ ਨੂੰ ਇਸ ਦੇ ਲਈ ਮਨਾਉਂਦੀ ਹੈ ਕਿ ਸਾਰੀਆਂ ਗੱਡੀਆਂ ਚੱਲਣ ਦਿੱਤੀ ਜਾਵੇ, ਜਾਂ ਫਿਰ ਇੱਕ ਵਾਰ ਫਿਰ ਤੋਂ ਕੇਂਦਰ ਦੇ ਨਾਲ ਜਿਹੜਾ ਹੈ ਉਹ ਇਸ ਨੂੰ ਅਪੀਲ ਕਰੇਗੀ ਕਿ ਤਮਾਮ ਜਿਹੜੇ ਨੇ ਸਿਰਫ ਹਾਲੇ ਮਾਲ ਗੱਡੀਆਂ ਚੱਲਣ ਦਿੱਤੀਆਂ ਜਾਣ?
ਦੇਖੋ, ਅੱਜ ਪੰਜਾਬ ਦੇ ਕਾਂਗਰਸ ਦੇ ਸੰਸਦ ਮੈਂਬਰ ਜਿਹੜੇ ਨੇ, ਉਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲ ਰਹੇ ਨੇ। ਇਹ ਮੁੱਦਾ ਵੀ ਜਿਹੜਾ ਅੱਜ ਉਹਦੇ ਚ ਇਨਕਲੂਡ ਹੋਣ ਦੀ ਸੰਭਾਵਨਾ। ਦੂਸਰੇ ਪਾਸੇ ਪੰਜਾਬ ਦੇ ਮੁੱਖ ਸਕੱਤਰ ਮੈਡਮ ਵਿੱਨੀ ਮਹਾਜਨ, ਉਹ ਕਹਿ ਰਹੇ ਨੇ ਵੀ ਉਹ ਨਿਰੰਤਰ ਖਾਸ ਕਰਕੇ ਰੇਲਵੇ ਵਿਭਾਗ ਦੇ ਅਧਿਕਾਰੀਆਂ ਦੇ ਸੰਪਰਕ ਵਿੱਚ ਨੇ। ਸੋ ਰਾਤ ਨੂੰ ਜਿਹੜੀ ਇਹ ਨਵੀਂ ਸਥਿਤੀ ਪੈਦਾ ਹੋ ਗਈ ਹੈ ਭਾਰਤ ਸਰਕਾਰ ਦੇ ਰੇਲ ਵਿਭਾਗ ਵੱਲੋਂ ਜਿਹੜਾ ਇਹ ਨਵੀਂ ਸ਼ਰਤ ਲਾਉਣ ਨਾਲ ਕਿ ਉਹ ਕੱਲੀਆਂ ਮਾਲ ਗੱਡੀਆਂ ਨਹੀਂ ਚਲਾਉਣਗੇ, ਯਾਤਰੂ ਗੱਡੀਆਂ ਵੀ ਨਾਲ ਚੱਲਣੀਆਂ ਚਾਹੀਦੀਆਂ। ਹੁਣ ਮੁੱਖ ਸਕੱਤਰ ਕਿਵੇਂ ਕਨਵਿੰਸ ਕਰਾਉਂਦੀ ਰੇਲਵੇ ਵਿਭਾਗ ਨੂੰ, ਜਾਂ ਅੱਜ ਜਿਹੜੇ ਕੇਂਦਰੀ ਸੰਸਦ ਮੈਂਬਰ ਨੇ ਉਹ ਮਿਲ ਕੇ ਅਮਿਤ ਸ਼ਾਹ ਉਹਨਾਂ ਨੂੰ ਮਨਾਉਣ ਤੇ ਕਾਮਯਾਬ ਹੁੰਦੇ ਨੇ, ਇਹ ਬਹੁਤ ਵੱਡਾ ਸਵਾਲ ਹੋਊਗਾ। ਪਰ ਹੁਣ ਤੱਕ ਜਿਹੜਾ ਇਹ ਬਹੁਤ ਵੱਡਾ ਡੈਡਲੌਕ ਪੈਦਾ ਹੋ ਗਿਆ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵਿਚਕਾਰ।
ਜੀ ਤਰਲੋਚਨ ਜੀ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਦੇ ਲਈ। ਸੋ ਜਿਸ ਨਾਲ ਇਸ ਵੇਲੇ ਰੇਲ ਮੰਤਰਾਲੇ ਅਤੇ ਸੂਬਾ ਸਰਕਾਰ ਵਿਚਾਲੇ ਜੋ ਖਿੱਚੋਤਾਣ ਹੈ ਰੇਲ ਗੱਡੀਆਂ ਚਲਾਉਣ ਨੂੰ ਲੈ ਕੇ, ਉਹ ਹੁਣ ਹੋਰ ਵੀ ਵੱਧਦੀ ਜਾ ਰਹੀ ਹੈ ਔਰ ਇਸ ਲਈ ਪੰਜਾਬ ਦੇ ਲਈ, ਪੰਜਾਬ ਵਾਸੀਆਂ ਦੇ ਲਈ ਵੀ ਮੁਸ਼ਕਿਲ ਜਿਹੜੀ ਹੈ ਆਉਣ ਵਾਲੇ ਸਮੇਂ 'ਚ ਖੜੀ ਹੋ ਸਕਦੀ ਹੈ ਜੇ ਛੇਤੀ ਹੀ ਇਸ ਦਾ ਹੱਲ ਨਾ ਨਿਕਲਿਆ।